ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ ਵੀ।
ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਹੀ ਭੈਣ ਭਰਾ ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ, ਟੀਮ ਮੈਂਬਰ, ਆਂਢ ਗੁਆਂਢ ਸਾਰੇ ਵਧੀਆ। ਤੇ ਮੌਸਮ ਅੱਜ ਕੱਲ੍ਹ ਇਵੇਂ ਦੇ ਚੱਲ ਰਹੇ ਆ, ਸਵੇਰ ਦੀ ਹਨੇਰੀ ਛੁੱਟੀ ਸੀ, ਥੋੜ੍ਹਾ ਜਿਹਾ ਮੀਂਹ ਆਇਆ, ਪਹਿਲਾਂ ਤਾਂ ਹਨੇਰੀ ਆਈ, ਫਿਰ ਥੋੜ੍ਹਾ ਜਿਹਾ ਮੀਂਹ ਆ ਗਿਆ, ਹੁਣ ਧੁੱਪ ਲੱਗ ਗਈ, ਹੁਣ ਪੂਰੀ ਗਰਮੀ ਹੋ ਗਈ ਹੈ। ਤੇ ਬਾਕੀ 2-3 ਦਿਨ ਦੱਸਿਆ ਵੀ ਹੈਗਾ ਵਾ ਵੀ ਮੀਂਹ ਆਊਗਾ, ਤੂਫਾਨ ਆਊਗਾ, ਜਿੱਦਾਂ ਥੋੜ੍ਹੇ ਦਿਨ ਪਹਿਲਾਂ ਪੰਜਾਬ 'ਚ ਆਇਆ ਸੀਗਾ। ਤੇ ਚਲੋ ਦੇਖਦੇ ਹਾਂ ਕੀ ਬਣਦਾ ਵਾ। ਬਾਕੀ ਜਿਹੜੇ ਹਿਸਾਬ ਦਾ ਮੌਸਮ ਚੱਲਣ ਡਿਆ ਵਾ, ਅੰਬਾਂ ਦੀ ਬਹਾਰ ਆ ਖਾਸ ਕਰਕੇ। ਤੇ ਅੰਬ ਉਦਣ ਮਿਲੇ ਸੀ, ਇਹਦੇ ਮੰਮੀ ਨੇ ਥੋੜ੍ਹੇ ਜਿਹੇ ਪਾ ਦਿੱਤੇ ਸੀ ਅੰਬ ਜਿੱਦਣ ਆਪਾਂ ਇਹਨਾਂ ਦੇ ਪਿੰਡ
ਆਹੋ, ਉੱਥੇ ਉਹਨਾਂ ਦੇ ਹਨੇਰੀ ਨੂਰੀ ਨਾਲ ਕਿਰੇ ਸੀ ਤੇ
ਉਹ ਹੁਣ ਸੋਚਿਆ ਵਾ ਵੀ ਆਮ ਪਾਪੜ ਹੀ ਹੈ ਨਾ ਨਾਮ, ਆਮ ਪਾਪੜ ਬਣਾਉਣਾ ਵਾ। ਕਿਵੇਂ ਬਣਾਉਣਾ?
ਆਜੋ ਦੱਸਦੇ ਆ ਕਿਵੇਂ ਬਣਾਉਣਾ।
ਇਹਦੇ ਕਰ ਲਏ ਆ ਟੁਕੜੇ, ਜਿੱਦਾਂ ਕੱਦੂ ਕਰੀਦਾ ਵਾ ਨਾ।
ਇਹ ਸਾਰਾ ਛਿੱਲ ਕੇ ਤੇ ਜਿੱਦਾਂ ਸਬਜ਼ੀ ਕੱਟੀ ਦੀ ਆ, ਇਦਾਂ ਕੱਟ ਲਏ ਆ।
ਇਹ ਅੰਬਾਂ ਦੀ ਕੁਆਲਿਟੀ ਜਿਹੜੀ ਹੋਰ ਆ, ਜਿਹੜੇ ਪੱਕਾ ਅੰਬ ਹੁੰਦੇ ਨਾ, ਪੱਕੇ ਅੰਬ।
ਪੱਕੇ ਅੰਬ ਉਹ ਆ ਜੇ ਦਸਹਿਰੀ ਇਹਨੂੰ ਕਿ ਕਿਹੜੇ ਬੋਲਦੇ ਪਰ ਇਹ ਉਹ ਵਾ ਤੇ ਪਰ ਇਹ ਆ ਵੀ ਹੁਣ ਝੜ ਗਏ ਆ ਤੇ ਹੁਣ ਸਾਡੇ ਕੰਮ ਆ ਗਏ ਆ।
ਪਤਾ ਨਹੀਂ ਕਿਹੜੇ ਬੋਲਦੇ ਆ।
ਉਦਾਂ ਪੱਕਣ ਡੈ ਪਏ ਸੀ, ਕਿੰਨੇ ਦਿਨ ਹੋ ਗਏ ਲਿਆਂਦਿਆਂ ਨੂੰ, ਪੱਕਣ ਡੈ ਪਏ ਤੇ ਮੈਂ ਕਿਹਾ ਚੱਲ ਬਣਾ ਲੈਣੇ। ਇੱਕ ਵਾਰੀ ਆਮ ਪਾਪੜ ਬਣਾ ਕੇ ਅਸੀਂ ਟਰਾਈ ਕਰ ਲਿਆ ਵਾ। ਬਾਕੀ ਇਹ ਆ ਵੀ ਜਿਹੜੀ ਵੀ ਕੋਈ ਚੀਜ਼ ਬਣਾਵਾਂ ਨਾ, ਪਹਿਲਾਂ ਮੈਂ ਘਰ ਖੁਦ ਟਰਾਈ ਕਰਕੇ ਦੇਖੀ ਦੀ ਆ ਵੀ ਇਹ ਨਾ ਹੋਏ ਵੀ ਚੀਜ਼ ਬਣੇ ਨਾ ਤੇ ਇਹ ਨਹੀਂ ਵੀ ਵਿਊ ਲੈਣ ਦੇ ਮਾਰਿਆਂ ਅਸੀਂ ਚੀਜ਼ ਬਣਾਤੀ, ਅੱਗੇ ਬਣੇ ਜਾਂ ਨਾ ਬਣੇ, ਇਹ ਨਹੀਂ। ਪਹਿਲਾਂ ਬਣਾ ਕੇ ਖਾ ਕੇ ਟੇਸਟ ਚੈੱਕ ਕਰੀਦਾ ਵਾ, ਫੇਰ ਦੱਸੀਦਾ ਵਾ। ਤੇ ਹੁਣ ਬਣਾਈ ਸੀ ਤੇ ਬਹੁਤ ਵਧੀਆ ਲੱਗੀ ਆ, ਬਣੀ ਵੀ ਝੱਟ ਹੀ ਬਣ ਗਈ ਤੇ ਖਾ ਵੀ ਬੱਚਿਆਂ ਨੇ ਬੜੇ ਸਵਾਦਾਂ ਨਾਲ ਲਈ। ਤੇ ਹੁਣ ਮੈਂ ਕਿਹਾ ਚਲੋ ਫੇਰ ਇੱਕ ਵਾਰੀ ਬਣਾਉਂਦੇ ਆ, ਇੱਕ ਵਾਰੀ ਨਾਲੇ।
ਬਾਕੀ ਸਿੰਪਲ ਹਨਾ, ਇਹਨੂੰ ਕੱਦੂ ਵਾਂਗੂ ਛਿੱਲ ਕੇ ਉੱਪਰੋਂ ਤੇ ਨਿੱਕੇ ਨਿੱਕੇ ਕੱਦੂ ਦੇ ਟੁਕੜੇ ਜਾਂ ਸਬਜ਼ੀ ਦੇ ਕਰੀਦੇ ਆ।
ਸਬਜ਼ੀ ਦੇ ਕਰ ਲਏ, ਇਦਾਂ ਕਰ ਲਏ। ਬਾਕੀ ਇੱਕ ਗੱਲ ਇਹ ਆ ਵੀ ਇਹ ਜਿਹੜੇ ਇਹ ਥੋੜੇ ਥੋੜੇ ਨਾ ਗੱਦਰ ਜੇ ਆ, ਅੱਧੇ ਕੱਚੇ ਅੱਧੇ ਪੱਕੇ। ਤੇ ਜਿਹੜਾ ਅੰਬ ਪਾਪੜ ਵਾ, ਇਹ ਬਿਲਕੁਲ ਕੱਚੀਆਂ ਅੰਬੀਆਂ ਦਾ ਵੀ ਬਣ ਜਾਂਦਾ, ਬਿਲਕੁਲ ਜਿਹੜੇ ਪੱਕੇ ਅੰਬ ਹੁੰਦੇ ਆ ਉਹਨਾਂ ਦਾ ਵੀ ਬਣ ਜਾਂਦਾ। ਆਹ ਉਦੋਂ ਦੇ ਰੱਖੇ ਸੀ ਮੈਂ ਤੇ ਉਹ ਅੱਧੇ ਅੱਧੇ ਪੱਕ ਗਏ, ਅੱਧੇ ਅੱਧੇ ਕੱਚੇ ਰਹਿ ਗਏ ਆ। ਤੇ ਇਹਨਾਂ ਦਾ ਹੁਣ ਬਣਾਉਂਦੇ ਲੱਗੇ ਆ।
ਮੁੱਕ ਗਿਆ ਕੰਮ ਕਟਾਈ ਦਾ।
ਬਸ ਆਹ ਸਬਜ਼ੀ ਵਾਂਗੂ ਕੱਟ ਲਿਆ, ਜਿੱਦਾਂ ਹੀ ਕੱਦੂ ਹੀ ਲੱਗਣ ਡਿਆ।
ਕੱਦੂ ਹੀ ਬਣ ਗਿਆ ਕਿ।
ਤੇ ਇਹਨੂੰ ਹੁਣ ਬਸ ਪਾਣੀ ਵਿੱਚ ਕਰਨਾ ਵਾ, ਉਬਾਲਣਾ ਵਾ।
ਅੱਛਾ, ਉਬਾਲਣੇ।
ਪਾਣੀ ਜ਼ਿਆਦਾ ਨਹੀਂ ਪਾਉਣਾ, ਹਿਸਾਬ ਦਾ ਹੀ, ਜ਼ਿਆਦਾ ਪਤਲੇ ਨਹੀਂ ਕਰਨੇ, ਫਿਰ ਜਦੋਂ ਰਿੰਨਣੇ ਆ ਫਿਰ ਓਨਾ ਪਾਣੀ ਸੁਕਾਉਣ 'ਚ ਟਾਈਮ ਲੱਗਣਾ। ਬਸ ਇਹਨਾਂ ਨੂੰ ਚੰਗੀ ਤਰ੍ਹਾਂ ਥੋੜਾ।
ਪਾਣੀ ਕਿੰਨਾ ਕੁ ਪਾਉਣਾ?
ਪਾਣੀ ਆਈਡੀਆ ਨਾਲ ਹੀ, ਮਤਲਬ ਕਿ ਜ਼ਿਆਦਾ ਨਹੀਂ ਪਾਉਣਾ ਹੈਗਾ।
ਡੁੱਬਣ ਨਾ।
ਹਾਂ, ਜ਼ਿਆਦਾ ਨਹੀਂ ਪਾਉਣਾ ਇਹਨਾਂ ਨੂੰ, ਕਰਨਾ ਵਾ, ਉਬਾਲਣਾ ਵਾ ਚੰਗੀ ਤਰ੍ਹਾਂ ਵੀ ਜਿਹੜੇ ਜਦੋਂ ਗਲ ਜਾਣ ਚੰਗੀ ਤਰ੍ਹਾਂ, ਉੱਥੋਂ ਤੱਕ ਰੱਖਣਾ ਪਾਣੀ। ਜਿੰਨਾ ਜ਼ਿਆਦਾ ਪਾਵਾਂਗੇ ਫਿਰ ਪਤਲੇ ਹੋ ਜਾਣਗੇ, ਫਿਰ ਜਦੋਂ ਬਾਅਦ ਚ ਸੁਕਾਉਣਾ ਵੀ ਹੈਗਾ ਨਾ, ਉਹ ਫਿਰ ਪਾਣੀ ਨੂੰ ਜ਼ਿਆਦਾ ਚਿਰ ਲੱਗਣਾ, ਓਨਾ ਗੈਸ ਜ਼ਿਆਦਾ ਲੱਗੇਗਾ।
ਵੀ ਜਿਹੜੇ ਡੁੱਬ ਜਾਣ, ਬਹੁਤੇ ਵੀ ਨਾ ਡੁੱਬਣ ਹਨਾ, ਥੋੜੇ ਥੋੜੇ ਹੀ ਆ। ਟਾਈਮ ਲੱਗਣਾ ਇਹਨਾਂ ਤੇ ਹੁਣ।
ਬਸ ਜਿੱਦਾਂ ਰਿੰਨਣੇ ਹੀ ਆ, ਵੇਖੋ ਕਿੰਨਾ ਟਾਈਮ, 5 ਮਿੰਟ, 10 ਮਿੰਟ, ਜਿੰਨਾ ਟਾਈਮ ਵੀ ਲੱਗਦਾ।
ਆ ਗਿਆ ਜੀ ਇਹਨੂੰ ਉਬਾਲਾ।
ਮਤਲਬ ਕਿ ਇਹ ਅੰਬ ਸਾਰੇ ਜਿਹੜੇ ਟੁਕੜੀਆਂ ਪਾਈਆਂ ਸੀ, ਇਹ ਗਲ ਗਈਆਂ ਵਾ।
ਰਿੱਝ ਗਈਆਂ।
ਰਿੱਝ ਕੇ ਤੇ ਗਲ ਗਈਆਂ ਵਾ।
ਅੱਛਾ।
ਪੋਲੀਆਂ ਹੋ ਗਈਆਂ ਤੇ ਇਹਨੂੰ ਹੁਣ ਭਾਵੇਂ ਕੜਛੀ ਨਾਲ ਫੇਹ ਕੇ ਤੇ ਛਾਣ ਲਓ, ਤੇ ਜੇ ਠੰਡੀਆਂ ਕਰਕੇ ਮਿਕਸੀ 'ਚ ਕਰਨੀਆਂ ਵਾ ਬਰੀਕ, ਤੇ ਮਿਕਸੀ 'ਚ ਕਰਕੇ ਤੇ ਇਹਨੂੰ ਛਾਣ ਲਓ। ਮਤਲਬ ਕਿ ਇਦਾਂ ਬਰੀਕ ਬਰੀਕ ਕਰਕੇ ਨਾ ਤੇ ਇਹਨੂੰ ਛਾਣਨੀ ਦੇ ਵਿੱਚ ਛਾਣ ਲੈਣਾ ਵਾ, ਵੀ ਜਿਹੜਾ ਮੋਟੇ ਮੋਟੇ ਛਿੱਲੜ ਜਿਹੇ ਨਿਕਲ ਜਾਣਗੇ ਤੇ ਬਰੀਕ ਬਰੀਕ ਵਿੱਚੋਂ ਰਹਿ ਜਾਣਗੇ। ਇਹਨੂੰ ਵਾਹਵਾ ਹੁਣ ਆਵੇ ਹੋ ਗਿਆ ਤੇ ਇਹਨੂੰ ਕੜਛੀ ਦੇ ਨਾਲ ਹੀ ਫੇਹ ਲੈਣਾ ਇਦਾਂ ਹੀ। ਪਾਣੀ ਬਿਲਕੁਲ ਘੱਟ ਰੱਖਣਾ, ਹੱਲੇ ਆ ਮੇਰੇ ਕੋਲ ਵੀ ਥੋੜਾ ਜ਼ਿਆਦਾ ਪਿਆ ਵਾ, ਪਾਣੀ ਘੱਟ, ਗਲਾਸੀ ਕੁ ਮਸਾਂ ਪਾਣੀ ਪਾਉਣਾ, ਅੰਬੀਆਂ ਦੇ ਹਿਸਾਬ ਨਾਲ, ਆਈਡੀਆ ਦੇ ਨਾਲ ਕੌਲੀ ਕੁ ਪਾਣੀ ਪਾਉਣਾ ਵੀ ਜਿਹੜਾ ਜ਼ਿਆਦਾ ਨਾ ਹੋ ਜੇ। ਹੁਣ ਮੈਨੂੰ ਸੁਕਾਉਣਾ ਪੈਣਾ ਥੋੜਾ। ਇਹਨੂੰ ਕੜਛੀ ਨਾਲ ਹੀ ਚੰਗੀ ਤਰ੍ਹਾਂ ਟੁਕੜੀਆਂ ਨੂੰ ਮੈਂ ਕਰ ਲਿਆ ਵਾ ਬਰੀਕ, ਨਹੀਂ ਤੇ ਮਿਕਸੀ 'ਚ ਵੀ ਕਰ ਲਈਦਾ ਏ, ਪਰ ਇਹ ਆ ਵੀ ਵਧੀਆ ਗਲ ਗਈਆਂ, ਇਦਾਂ ਹੀ ਹੋ ਗਈਆਂ। ਇਹਨਾਂ ਨੂੰ ਛਾਣ ਲੈਣਾ ਚੰਗੀ ਤਰ੍ਹਾਂ।
ਜਿਹੜਾ ਥੱਲੇ ਡਿੱਗਣ ਡਿਆ ਪਾਣੀ ਜਿਹਾ ਉਹਨੂੰ, ਉਹ ਵੇਸਟ ਆ?
ਹਾਂ, ਅੰਬੀਆਂ ਦੇ। ਨਹੀਂ ਨਹੀਂ, ਵੇਸਟ ਨਹੀਂ, ਉਹਦਾ ਹੀ ਤੇ ਬਣਨਾ ਹੈ ਆਮ ਪਾਪੜ।
ਤੇ ਆਹ ਉੱਪਰ ਵਾਲਾ?
ਉੱਪਰਲਾ ਵੇਸਟ ਹੋਣਾ ਬਾਅਦ ਚ, ਜਿਹੜੀਆਂ ਮੋਟੇ ਮੋਟੇ ਰਹਿ ਨੇ, ਕਈ ਵਾਰੀ ਸਖਤ ਸਖਤ ਛਿਲਕੇ ਰਹਿ ਜਾਂਦੇ ਆ ਨਾ, ਜਾਂ ਗਿਟਕਾਂ 'ਚ ਰਹਿ ਜਾਂਦਾ, ਬਸ ਉਹੀ ਰਹਿ ਜਾਣੇ, ਬਾਕੀ ਸਾਰੇ ਰਸਾ ਜਿਹੜਾ ਉਹ ਨੀਚੇ ਨਿਕਲ ਜਾਣਾ ਹੈ। ਉਹਨਾਂ ਦਾ ਆਮ ਪਾਪੜ ਬਣਨਾ ਉਦਾਂ ਫਿਰ ਆਹ ਵਿੱਚ ਆ ਜਾਣੇ ਆ ਨਾ ਛਿੱਲੜ ਮੋਟੇ ਮੋਟੇ ਜਿਹੇ ਜਿਹੜੇ ਹੁੰਦੇ ਆ।
ਨਾ ਨਿਕਲ ਆਇਆ ਨਾ।
ਹਾਂ, ਨਿਕਲ ਆਇਆ ਵਾ। ਅੰਬੀਆਂ ਦੇ ਹਿਸਾਬ ਨਾਲ ਹੀ ਨਾ ਇਹ ਜ਼ਿਆਦਾ ਵਾ, ਜਿਹੜੀਆਂ ਅੱਗੇ ਬਣਾਈਆਂ ਸੀ ਉਹ ਛੋਟੇ ਛੋਟੇ ਦੋ ਕੁ ਅੰਬੀਆਂ ਸੀ, ਉਹ ਛੋਟਾ ਜਿਹਾ ਬਣਿਆ ਸੀ ਆਮ ਪਾਪੜ।
ਚਲੋ, ਬਸ ਇੰਨਾ ਕੰਮ ਹੀ ਨਾ।
ਬਸ ਹੁਣ ਇਹਨੂੰ ਗੈਸ ਤੇ ਜੇ ਰਿੰਨਣਾ ਵਾ, ਇੰਨਾ ਕੰਮ ਤੇ ਨਹੀਂ ਅਜੇ।
ਅੱਛਾ।
ਪਰ ਇਹ ਆ ਵੀ ਹੈ ਸੌਖਾ ਹੀ ਆ, ਇੰਨਾ ਔਖਾ ਕੰਮ ਬਿਲਕੁਲ ਨਹੀਂ ਆ, ਬਹੁਤ ਸੌਖਾ ਕੰਮ। ਸਾਰਾ ਰਸ ਨਿਕਲ ਗਿਆ ਚੰਗੀ ਤਰ੍ਹਾਂ, ਹਨਾ? ਆਹ ਰਹਿ ਗਿਆ ਬਸ ਉੱਪਰੋਂ ਮੋਟੇ ਮੋਟੇ ਵਿੱਚ ਛਿਲਕੇ ਕਈ। ਜੇ ਜ਼ਿਆਦਾ ਅਸੀਂ ਪਾਣੀ ਵਿੱਚ ਰਿੰਨ ਲਈਏ ਤੇ ਫਿਰ ਇਦਾਂ ਹੀ ਨਿਕਲ ਜਾਂਦਾ, ਜੇ ਥੋੜਾ ਜਿਹਾ ਕੱਚੇ ਜਿਹੇ ਰਹਿਣ ਤੇ ਫਿਰ ਉਹ ਮਿਕਸੀ 'ਚ ਵੀ ਅਸੀਂ ਕਰ ਲੈਂਦੇ ਹਾਂ ਬਰੀਕ, ਪਰ ਮਿਕਸੀ 'ਚ ਕਰਨ ਦੀ ਲੋੜ ਨਹੀਂ ਪਈ, ਇਦਾਂ ਬੜਾ ਵਧੀਆ ਹੋ ਗਿਆ ਏ। ਪਾਣੀ ਥੋੜਾ ਮੈਂ ਵੱਧ ਪਾ ਲਿਆ ਨਾ, ਉਹਦੇ ਕਰਕੇ ਵਧੀਆ ਹੋ ਗਿਆ ਏ।
ਇਹਨੂੰ ਫੇਰ ਇੱਕ ਵਾਰੀ ਹੁਣ।
ਬਸ ਹੁਣ ਇਹਨੂੰ ਰਿੰਨਣਾ ਵਾ, ਮਤਲਬ ਕਿ ਇਦਾਂ ਕੜਛੀ ਮਾਰੀ ਜਾਣੀ ਨਾਲੋਂ ਨਾਲ ਤੇ ਕਾੜ੍ਹੀ ਜਾਣਾ। ਇਹਦੇ ਵਿੱਚ ਚੀਨੀ ਪਾ ਲੈਣੀ, ਅੰਬੀਆਂ ਦੇ ਹਿਸਾਬ ਨਾਲ ਆਪਣੇ ਆਈਡੀਆ ਨਾਲ ਪਾ ਲਿਓ। ਮੈਂ ਤੇ ਇੰਨੀ ਕੁ ਚੀਨੀ ਪਾਉਣ ਲੱਗੀ ਅੰਬੀਆਂ ਦੇ ਹਿਸਾਬ ਨਾਲ, ਕੌਲੀ ਕੁ ਦੇ ਆਈਡੀਆ ਨਾਲ ਪਾਈ ਆ। ਇਹ 'ਚ ਕੌਲੀ ਕੁ ਪੈਂਦੀ ਆ।
ਜਿਹੜਾ ਪਹਿਲਾਂ ਮੈਂ ਬਣਾਇਆ ਸੀ ਆਮ ਪਾਪੜ, ਉਹਦੇ ਵਿੱਚ ਮੈਂ ਕੁਛ ਨਹੀਂ ਪਾਇਆ, ਸਿਰਫ ਇੱਕ ਕਾਲਾ ਨਮਕ ਪਾਇਆ ਸੀ ਤੇ ਉਹ ਵੀ ਬੜਾ ਸਵਾਦ ਸੀ। ਬਾਕੀ ਇਹਦੇ ਵਿੱਚ ਆ ਵੀ ਆਪਣੀ ਚੁਆਇਸ ਆ, ਭਾਵੇਂ ਲਾਲ ਮਿਰਚ ਪਾ ਲਓ, ਨਮਕ ਪਾ ਲਓ, ਕਾਲੀ ਮਿਰਚ ਪਾ ਲਓ, ਜੋ ਜੋ ਵੀ ਪਾਉਣਾ ਵਾ ਤੇ ਪਾ ਸਕਦੇ ਆ। ਤੇ ਮੈਂ ਕੁਛ ਜ਼ਿਆਦਾ ਨਹੀਂ ਪਾਉਣਾ ਕਿਉਂਕਿ ਸਿੰਪਲ ਸਵਾਦ ਲੱਗਾ ਸੀ, ਤਾਂ ਕਰਕੇ ਸਿੰਪਲ ਹੀ ਬਣਾਵਾਂਗੇ।
ਰੰਗ ਤੇ ਬੜਾ ਸੋਹਣਾ ਆਇਆ।
ਰੰਗ ਬੜਾ ਸੋਹਣਾ ਵਾ ਤੇ ਜੇ ਬਾਈ ਚਾਂਸ ਅਸੀਂ ਇਹਨੂੰ ਹੋਰ ਕਲਰ ਕਰਨਾ, ਵੈਸੇ ਮੈਂ ਸਿੰਪਲ ਹੀ ਇਹਦੇ 'ਚ ਕੋਈ ਕਲਰ ਨਹੀਂ ਪਾਇਆ, ਤੇ ਜੇ ਅਸੀਂ ਰੰਗ ਪਾਉਣਾ ਹੋਏ ਜਰਦਾ ਰੰਗ ਵੀ ਪਾ ਸਕਦੇ ਆ, ਜਿੱਦਾਂ ਆਮ ਪਾਪੜ ਦਾ ਕੋਈ ਵੀ ਕਲਰ ਕਰਨਾ ਹੋਏ ਤੇ। ਤੇ ਇਹਨੂੰ ਵੇਖਣਾ ਵਾ ਵੀ ਇੱਕ ਤਾਰ ਬਣ ਗਈ ਆ, ਇਦਾਂ ਕੀਤਾ ਇੱਕ ਤਾਰ ਬਣ ਜਾਂਦੀ ਨਾ ਇਦਾਂ, ਫਿਰ ਇਹਦਾ ਮਤਲਬ ਵੀ ਪੱਕ ਗਈ ਆ। ਅਜੇ ਕੱਲੀ ਚੀਨੀ ਪਾਈ ਹੈ ਤੇ ਬਸ ਇਹਦੇ ਵਿੱਚ ਕਾਲੀ ਮਿਰਚ ਵੀ ਪਾ ਸਕਦੇ ਆ, ਮਿਰਚੀ ਕਾਲੀ ਮਿਰਚ ਦਾ ਪਾਊਡਰ। ਇਹ ਕਾਲਾ ਨਮਕ ਪਾਉਣ ਲੱਗੀ ਮੈਂ।
ਬਸ ਹੋ ਗਿਆ ਤਿਆਰ ਇਹ?
ਹਾਂ, ਹੋ ਗਿਆ ਤਿਆਰ।
ਹੋਰ ਕੁਛ ਨਹੀਂ ਐਡ ਕਰਨਾ?
ਬਾਕੀ ਕੁਛ ਵੀ ਕਰ ਸਕਦੇ, ਮੈਂ ਕਿਹਾ ਨਾ ਵਿੱਚ ਕਈ ਲਾਲ ਮਿਰਚ ਪਾ ਲੈਂਦੇ ਨੇ ਤੇ ਜੀਰਾ ਪਾਊਡਰ।
ਲਾਲ ਮਿਰਚ ਮਿੱਠੇ 'ਚ?
ਲਾਲ ਮਿਰਚ ਮਿੱਠਾ ਖੱਟਾ ਹੁੰਦਾ ਨਾ, ਥੋੜੀ ਜਿਹੀ ਪਾ ਲੈਂਦੇ, ਅੱਗੇ ਨਹੀਂ ਪਾਈ ਵੈਸੇ, ਐਰਕੀ ਟਰਾਈ ਕਰਦੇ ਆ। ਥੋੜੀ ਜਿਹੀ ਪਾਉਣੀ, ਜ਼ਿਆਦਾ ਨਹੀਂ ਮੈਂ।
ਕੋਈ ਹੋਰ ਹੀ ਨਾ ਬਣ ਜੇ।
ਨਹੀਂ ਨਹੀਂ, ਲਾਲ ਮਿਰਚ ਪਾ ਲਓ, ਭਾਵੇਂ ਜੀਰਾ ਪਾਊਡਰ ਪਾ ਲਓ, ਕਾਲੀ ਮਿਰਚ ਦਾ ਪਾਊਡਰ ਜਿਹੜਾ ਹੁੰਦਾ ਉਹ ਪਾ ਲਓ, ਇਹ ਆਪਣੀ ਚੁਆਇਸ ਆ। ਤੇ ਮੈਂ ਪਹਿਲਾਂ ਕਾਲਾ ਨਮਕ ਪਾਇਆ ਸੀ ਤੇ ਹੁਣ ਵੀ ਕਾਲਾ ਨਮਕ ਹੀ ਪਾਇਆ। ਇਹਦਾ ਅਸੀਂ ਟੇਸਟ ਵੀ ਕਰ ਸਕਦੇ ਹਾਂ, ਟੇਸਟ ਕਰਕੇ ਜੇ ਮਿਰਚ ਮਿੱਠਾ ਥੋੜਾ ਘੱਟ ਲੱਗੇ, ਜ਼ਿਆਦਾ ਖਟਿਆਈ ਲੱਗੇ, ਨਮਕ ਘੱਟ ਲੱਗੇ ਤੇ ਫਿਰ ਅਸੀਂ ਪਾ ਸਕਦੇ ਹਾਂ। ਹੁਣ ਇਹ ਰਿੱਝ ਗਿਆ ਵਾ ਤੇ ਇਹਨੂੰ ਹੁਣ ਲਾਉਣਾ ਹੀ ਆ ਬਸ। ਇਹ ਥਾਲੀ ਵਿੱਚ ਆਮ ਪਾਪੜ ਪਾਉਣਾ ਹੈ ਤੇ ਇਹ ਤੋਂ ਪਹਿਲਾਂ ਇਹਨੂੰ ਥੋੜਾ ਜਿਹਾ ਘਿਓ ਦੇ ਨਾਲ ਥਾਲੀ ਨੂੰ ਕਰ ਲੈਣਾ ਚੰਗੀ ਤਰ੍ਹਾਂ। ਇਹਦੇ ਨਾਲ ਫਿਰ ਥਾਲੀ ਨਾਲ ਚਿਪਕਣਾ ਇੰਨਾ ਐਨ ਲੱਥ ਜੂਗਾ ਛੇਤੀ।
ਛੇਤੀ ਲੱਥ ਜੂਗਾ।
ਗਰੀਸ ਚੰਗੀ ਤਰ੍ਹਾਂ ਕਰ ਲੈਣਾ। ਚਲੋ ਜੀ।
ਪਤਲਾ ਜਿਹਾ ਬਣਾਉਣਾ।
ਪਤਲਾ ਪਤਲਾ ਬਣਾਉਣਾ, ਫਿਰ ਛੇਤੀ ਸੁੱਕੇਗਾ। ਜਿੰਨਾ ਮੋਟਾ ਰੱਖਾਂਗੇ ਫਿਰ 2-3 ਦਿਨ ਲੱਗ ਜਾਣਗੇ, ਪਤਲਾ ਰੱਖਾਂਗੇ ਜਲਦੀ ਸੁੱਕ ਜਾਏਗਾ।
ਉਹ ਦੂਸਰੀ ਥਾਲੀ 'ਚ?
ਉਹ ਦੂਜੀ ਥਾਲੀ 'ਚ ਪਾ ਲੈਂਦੇ ਹਾਂ। ਪਤਲਾ ਬਣਾ, ਜੇ ਅਸੀਂ ਮੋਟਾ ਰੱਖਾਂਗੇ ਮੋਟੀ ਪਰਤ ਵੱਜ ਜਾਣੀ ਹੈ। ਇਹਨੇ ਫੈਲ ਜਾਣਾ ਇੱਦਾਂ ਹੀ ਸਾਰੀ ਥਾਲੀ 'ਚ। ਆਹ ਦੂਜੀ ਥਾਲੀ 'ਚ ਪਾ ਲੈਂਦੇ ਹਾਂ।
ਸੌਖਾ ਤੇ ਬਹੁਤ ਆ ਬਣਾਉਣਾ ਇਹ।
ਬਹੁਤ ਸੌਖਾ, ਝੱਟ ਬਣ ਗਿਆ ਵੇਖਿਓ ਨਾ ਵਿੰਦੇ ਵਿੰਦੇ। ਇਹਦੇ ਵਿੱਚ ਕਲਰ ਪਾ ਲਈਏ ਨਾ, ਉਹ ਵੀ ਕਲਰ ਬੜਾ ਵਧੀਆ ਹੁੰਦਾ ਹੈ, ਜਿੱਦਾਂ ਰੈੱਡ ਪਾ ਲਈਦਾ, ਪਰ ਮੈਂ ਕੁਛ ਵੀ ਨਹੀਂ ਪਾਇਆ। ਵੀ ਕਲਰ ਯੈਲੋ ਜਿਹੜਾ ਇਹਦਾ ਆਪਣਾ ਹੀ ਕਲਰ, ਇਹ ਵੀ ਬੜਾ ਵਧੀਆ ਆਇਆ ਵਾ।
ਦੋ ਪਲੇਟਾਂ ਹੋ ਗਈਆਂ ਰੈਡੀ।
ਦੋ ਪਲੇਟਾਂ ਰੈਡੀ ਹੋ ਗਈਆਂ। ਹੁਣ ਇਹਨਾਂ ਨੂੰ ਸੁਕਾਉਣਾ ਵਾ, ਜਾਂ ਤੇ ਪੱਖੇ ਥੱਲੇ ਸੁਕਾ ਲਈਏ ਤੇ ਜਾਂ ਫਿਰ ਇਹਨਾਂ ਨੂੰ ਧੁੱਪ 'ਚ ਰੱਖ ਦਈਏ। ਕੜਾਕੀ ਧੁੱਪ ਹੋਏਗੀ।
ਉੱਪਰ ਜਾਲੀ ਪਾ ਕੇ ਹਨਾ?
ਹਾਂ, ਉੱਪਰ ਜਾਲੀ ਪਾ ਕੇ, ਕੁਛ ਪਤਲਾ ਜਿਹਾ ਕੱਪੜਾ ਜਾਂ ਜਾਲੀ ਪਾ ਕੇ, ਕੁਛ ਵਿੱਚ ਪਏ ਨਾ। ਤੇ ਇੱਕ ਧੁੱਪ ਲੱਗ ਜੇ, ਡੇਢ ਲੱਗ ਜੇ, ਦੋ ਲੱਗ ਜੇ, ਜਿੰਨੀਆਂ ਵੀ ਲੱਗਣਗੀਆਂ ਵੀ ਇਹਨੂੰ ਚੰਗੀ ਤਰ੍ਹਾਂ, ਜਿੰਨੀ ਪਤਲੀ ਪਰਤ ਹੋਏਗੀ ਨਾ, ਓਨਾ ਛੇਤੀ ਸੁੱਕੇਗਾ। ਜਿੰਨੀ ਭਾਰੀ ਹੋਏਗੀ ਨਾ, ਉਹ ਫਿਰ ਉੱਪਰੋਂ ਸੁੱਕ ਜਾਂਦਾ, ਵਿੱਚ ਵਿੱਚ ਗਿੱਲਾ ਰਹਿੰਦਾ ਏ। ਇਸ ਕਰਕੇ ਪਰਤ ਜਿਹੜੀ ਅਸੀਂ ਪਤਲੀ ਰੱਖਣੀ ਆ। ਤੇ ਹੁਣ ਇਹਨੂੰ ਭਾਵੇਂ ਪੱਖੇ ਥੱਲੇ ਸੁਕਾ ਲਈਏ ਤੇ ਜਿੱਦਾਂ ਕੜਾਕੀ ਧੁੱਪ ਲੱਗਣ ਡਈ ਆ, ਇਹਨੂੰ ਧੁੱਪ ਦੇ ਵਿੱਚ ਰੱਖਾਂਗੇ, ਉੱਤੇ ਕੋਈ ਚੀਜ਼ ਪਾ ਕੇ ਰੱਖ ਦਾਂਗੇ ਧੁੱਪ ਦੇ ਵਿੱਚ। ਫਿਰ ਇੱਕ ਧੁੱਪ ਲੱਗੇ, ਦੋ ਧੁੱਪਾਂ ਲੱਗੇ, ਭਾਵੇਂ ਇੱਕ ਦਿਨ ਸਵੇਰ ਤੋਂ ਲੈ ਕੇ ਸ਼ਾਮ ਤੱਕ ਹੀ ਸੁੱਕ ਜੇ, ਜ਼ਿਆਦਾ ਧੁੱਪ ਹੋਏ ਤੇ ਫਿਰ ਸੁੱਕ ਜੇਗੀ ਤੇ ਫਿਰ ਪੂਰਾ ਤਿਆਰ ਹੋਏਗਾ। ਬਾਕੀ ਸਿੰਪਲ ਤਰੀਕਾ ਵਾ ਬਿਲਕੁਲ, ਫਿਰ ਤੁਹਾਨੂੰ ਮੈਂ ਦੱਸ ਦਿੰਦੀ ਆ। ਅੰਬੀਆਂ ਲੈਣੀਆਂ ਵਾ, ਕੱਚੀਆਂ ਅੰਬੀਆਂ ਲੈ ਲਓ, ਭਾਵੇਂ ਪੱਕੇ ਅੰਬ ਲੈ ਲਓ, ਜਿੱਦਾਂ ਦੇ ਮਰਜ਼ੀ। ਉਹਨਾਂ ਨੂੰ ਸਬਜ਼ੀ ਵਾਂਗੂ ਕੱਟ ਦੇਣਾ।
ਪੱਕੇ ਜ਼ਿਆਦਾ ਨਹੀਂ?
ਨਹੀਂ, ਜ਼ਿਆਦਾ ਪੱਕਿਆਂ ਦਾ ਵੀ ਬਣ ਜਾਂਦਾ, ਮੈਂ ਵੇਖਿਆ ਸੀ। ਜ਼ਿਆਦਾ ਪੱਕੇ ਜਿੱਦਾਂ ਹੁੰਦੇ ਕਿ ਨਹੀਂ, ਉਹਨਾਂ ਦਾ ਵੀ ਬਣ ਜਾਂਦਾ, ਉਹਨਾਂ ਦਾ ਆਪਣਾ ਟੇਸਟ ਹੋਏਗਾ। ਪਰ ਮੈਂ ਕੱਚੀਆਂ ਦਾ ਬਣਾਇਆ ਵਾ, ਨਾਰਮਲ ਜੀਆਂ। ਅੰਬੀਆਂ ਨੂੰ ਸਬਜ਼ੀ ਵਾਂਗੂ ਕੱਟ ਕੇ ਉਹਨੂੰ ਕੌਲੀ ਕੁ ਪਾਣੀ ਪਾਉਣਾ ਵਾ, ਅੰਬੀਆਂ ਦੇ ਅਕੋਰਡਿੰਗ ਪਾਣੀ ਪਾਉਣਾ, ਜਿੰਨੀਆਂ ਅੰਬੀਆਂ ਹੋਣ। ਥੋੜ੍ਹਾ ਜਿਹਾ ਪਾਣੀ ਪਾ ਕੇ ਉਹਨੂੰ ਚੰਗੀ ਤਰ੍ਹਾਂ ਰਿੰਨ ਲੈਣਾ ਵੀ ਜਿਹੜੀਆਂ ਗਲ ਜਾਣ ਤੇ ਜਿਹੜੀਆਂ ਹੁੰਦੀਆਂ ਡੱਕਰੀਆਂ ਸਾਰੀਆਂ ਨਾ ਚੰਗੀ ਤਰ੍ਹਾਂ ਗਲ ਜਾਣ। ਬਾਅਦ ਵਿੱਚ ਉਹਨਾਂ ਨੂੰ ਕੜਛੀ ਨਾਲ ਫੇਹ ਲੈਣਾ ਹੈ ਜੇ ਫਿਸਣ ਤੇ, ਤੇ ਨਹੀਂ ਤੇ ਫਿਰ ਉਹਨੂੰ ਮਿਕਸੀ ਵਿੱਚ ਕਰ ਲੈਣਾ, ਚੰਗੀ ਤਰ੍ਹਾਂ ਬਰੀਕ ਕਰ ਲੈਣਾ। ਤੇ ਬਾਅਦ ਵਿੱਚ ਉਹਨੂੰ ਜਿਹੜੀ ਪੋਣੀ ਆ, ਵੱਡੀ ਛਾਨਣੀ ਲੈ ਲਓ, ਉਹਦੇ ਵਿੱਚ ਛਾਣ ਕੇ ਤੇ ਫਿਰ ਜਿਹੜਾ ਉਹਦਾ ਰਸ ਹੁੰਦਾ ਵਾ, ਉਹਨੂੰ ਉਸੇ ਕੜਾਹੀ ਦੇ ਵਿੱਚ ਹੀ ਪਾ ਕੇ ਉੱਪਰ ਚੀਨੀ ਪਾ ਦਿਓ ਆਪਣੇ ਹਿਸਾਬ ਨਾਲ। ਮੈਂ ਕੌਲੀ ਕੁ ਚੀਨੀ ਪਾਈ ਸੀ।
ਮਿੱਠਾ ਚੈੱਕ ਕਰ ਲਿਓ ਜੇ ਵੱਧ
ਹਾਂ, ਮਿੱਠਾ ਜੇ ਵੱਧ ਘੱਟ ਹੋਏ ਉਹ ਅਸੀਂ ਪਾ ਸਕਦੇ ਹਾਂ ਬਾਅਦ 'ਚ ਫਿਰ। ਤੇ ਉਹਨੂੰ ਕੜਛੀ ਨਾਲ ਹਿਲਾਈ ਜਾਣਾ ਵਾ ਤੇ ਪਾਣੀ ਵਿੱਚ ਸੁੱਕ ਜਾਣਾ ਵਾ। ਤੇ ਜਦੋਂ ਇੱਕ ਤਾਰ ਚਾਸ਼ਨੀ ਬਣ ਜੇ, ਜਿੱਦਾਂ ਇੱਕ ਤਾਰ ਹੁੰਦੀ ਨਾ, ਇਦਾਂ ਬਣ ਜੇ, ਤੇ ਉਹਦੇ ਵਿੱਚ ਆਪਣਾ ਜੋ ਵੀ ਤੁਸੀਂ ਪਾਉਣਾ ਹੈ, ਨਮਕ ਪਾਉਣਾ ਨਮਕ ਪਾ ਲਓ, ਕਾਲਾ ਨਮਕ, ਮਿਰਚ ਪਾ ਲਓ, ਜੀਰਾ ਪਾਊਡਰ ਪਾ ਲਓ, ਜੋ ਵੀ ਪਾਉਣਾ ਪਾ ਸਕਦੇ ਹੋ, ਆਪਣੀ ਚੁਆਇਸ ਆ। ਤੇ ਬਸ ਉਹ ਤਿਆਰ ਹੋ ਜਾਣਾ। ਤੇ ਥਾਲੀ ਨੂੰ ਘਿਓ ਲਾ ਕੇ ਤੇ
ਹਾਂ, ਇਹਨੂੰ ਰੱਖ ਫਿਰ ਧੁੱਪੇ, ਵੇਖੀਏ।
ਇਹਨੂੰ ਹੁਣ ਧੁੱਪੇ ਰੱਖ ਦਿੰਨੇ ਆ ਤੇ ਬਾਅਦ ਵਿੱਚ ਫਿਰ ਇਹਨੂੰ ਦੱਸਾਂਗੇ ਵੀ ਕਿਵੇਂ ਦਾ ਤਿਆਰ ਹੋਇਆ।
ਦੋ ਧੁੱਪਾਂ ਲੱਗ ਗਈਆਂ ਇਹਨਾਂ ਨੂੰ?
ਇੱਕ ਹੀ ਲੱਗੀ ਇੱਕ ਹਿਸਾਬ ਦੀ, ਅੱਧੀ ਕੁ ਕੱਲ੍ਹ ਲੱਗੀ ਕਿਉਂਕਿ ਕੱਲ੍ਹ ਬੱਦਲ ਹੋ ਗਿਆ ਸੀ ਤੇ ਅੱਜ ਵੀ ਹੁਣ 12 ਵਜੇ ਅਜੇ, ਤੇ ਅੱਧੀ ਅੱਜ ਦੀ ਹੋ ਗਈ, ਅੱਧੀ ਕੱਲ੍ਹ ਦੀ ਹੋ ਗਈ।
ਦੋ ਧੁੱਪਾਂ 'ਚ, ਮਤਲਬ ਇੱਕ ਧੁੱਪ 'ਚ ਹੀ ਬਣ ਗਿਆ ਹਨਾ?
ਹਾਂ, ਬਣ ਗਿਆ ਇੱਕ ਧੁੱਪ।
ਕਿਵੇਂ ਦਾ?
ਸੁੱਕ ਗਿਆ, ਆਹ ਵੇਖੋ।
ਪਾਪੜ ਬਣ ਗਿਆ।
ਪਾਪੜ ਬਣ ਗਿਆ। ਆਹ ਥੋੜ੍ਹਾ ਜਿਹਾ ਗਿੱਲਾ ਕਿਉਂਕਿ ਇਹ ਥੋੜ੍ਹਾ ਮੋਟਾ ਸੀ ਨਾ, ਨਾਲੇ ਇਹਦੇ 'ਚ ਆਹ ਵੇਖ ਲਈਦਾ ਵੀ ਬਾਰ ਬਾਰ, ਆਹ ਥੋੜ੍ਹਾ ਮੋਟਾ ਇਹ ਗਿੱਲਾ।
ਸ਼ੈਰੀ ਚੈੱਕ ਕਰਦਾ ਰਹਿ ਇਹਨੂੰ ਜਾਪਦਾ।
ਆ ਇਹ ਗਿੱਲਾ, ਇਹਨੂੰ ਰਹਿਣ ਦਿੰਦੇ ਆ, ਇਹਨੂੰ ਵੇਖਦੇ ਆਂ ਅਸੀਂ। ਚਲੋ।
ਲਿਆ ਭਲਾ।
ਹਾਏ, ਥਾਲੀਆਂ ਗਰਮ ਵੀ ਬੜੀਆਂ ਹੋ ਗਈਆਂ ਜੀ। ਆਹ ਸੁੱਕ ਗਿਆ ਪੂਰਾ ਨਾ।
ਰੋਟੀਆਂ ਵਾਂਗੂ ਬਣ ਗਿਆ ਕਿ?
ਰੋਟੀ ਵਾਂਗੂ ਬਣ ਗਿਆ ਤੇ ਇਹਦੇ ਹੁਣ ਕਰ ਲਈਏ ਇਦਾਂ ਹੀ ਥੋੜ੍ਹੇ ਪੀਸ।
ਇਦਾਂ ਹੀ ਖਾਣਾ ਇਹ?
ਇਦਾਂ ਖਾਓ ਭਾਵੇਂ, ਮੈਂ ਤੇ ਉਦਣ ਜਿਹੜਾ ਬਣਾਇਆ ਸੀ ਨਾ, ਤੇ ਰੋਟੀ ਦੇ ਨਾਲ ਖਾ ਲਿਆ ਸੀ, ਬੜਾ ਹੀ ਸਵਾਦ ਲੱਗਾ, ਖੱਟਾ ਮਿੱਠਾ ਜਿਹਾ, ਜਿੱਦਾਂ ਚਟਨੀ ਖਾਣ ਡੇ ਹੁੰਦੇ ਆ। ਆਹ ਵੇ ਕਿੱਡਾ ਸੋਹਣਾ ਬਣ ਗਿਆ ਨਾ। ਇਹਨੂੰ ਭਾਵੇਂ ਇੱਦਾਂ ਰੱਖ ਲਓ, ਗੋਲ ਗੋਲ ਵਲੇਟ ਕੇ ਰੋਲ ਬਣਾ ਕੇ ਫਰਿੱਜ 'ਚ ਰੱਖ ਲੈਂਦੇ ਆ, ਕਿਉਂਕਿ ਗਰਮ ਹੁੰਦਾ ਵਾ ਜ਼ਿਆਦਾ ਤੇ।
ਸਪਰਿੰਗ ਰੋਲ ਹੀ ਬਣ ਗਿਆ ਇਹ।
ਸਪਰਿੰਗ ਰੋਲ ਬਣ ਗਿਆ, ਇਦਾਂ ਵਲੇਟ ਕੇ ਰੱਖ ਲੈਂਦੇ ਆ।
ਚਲੋ ਬਸ ਕੰਮ ਹੋ ਗਿਆ ਤਾਂ।
ਮੁੱਕ ਗਿਆ ਜੀ ਕੰਮ।
ਦੱਸਿਓ ਵੀ ਕਿਵੇਂ ਦਾ ਤਰੀਕਾ ਸਾਡਾ ਲੱਗਾ ਵਾ, ਠੀਕ ਵਾ ਜਾਂ ਕੁਝ ਹੋਰ ਐਡ ਕਰਨਾ, ਉਹ ਵੀ ਦੱਸ ਦਿਓ ਤੁਸੀਂ।
ਬਾਕੀ ਆਪਣਾ ਤਰੀਕਾ ਵੀ ਦੱਸਿਓ। ਤੇ ਬਹੁਤ ਸਵਾਦ ਬਣਦਾ ਵਾ ਤੇ ਬਣ ਵੀ ਛੇਤੀ ਜਾਂਦਾ, ਸਿਰਫ ਆ ਧੁੱਪ ਦੀ ਜਿਹੜੀ ਵੇਟ ਕਰਨੀ ਪੈਂਦੀ ਆ। ਤੇ ਇਹ ਹੀ ਵੀ ਕੱਲ ਜੇ ਸਵੇਰ ਨੂੰ ਬਣਾਈਏ ਤੇ ਸ਼ਾਮ ਤੱਕ ਧੁੱਪ ਲੱਗ ਜਾਂਦੀ ਆ ਤੇ ਐ ਸੁੱਕ ਜਾਂਦਾ ਪਤਲਾ ਪਤਲਾ ਆ। ਹੁਣ ਪਤਲਾ ਹੋਣਾ ਵਿੱਚੋਂ ਦੀ ਆਰ ਪਾਰ ਲੱਭਣ ਡਿਆ ਵਿੱਚੋਂ ਦੀ ਹੱਥ। ਪਤਲਾ ਵਾ, ਸ਼ਾਮ ਤੱਕ ਸੁੱਕ ਗਿਆ, ਜੇ ਮੋਟਾ ਹੋਏ ਫਿਰ ਦੋ ਧੁੱਪਾਂ ਲੱਗ ਜਾਂਦੀਆਂ ਵਾ। ਤੇ ਬੜਾ ਸਵਾਦ ਵੀ ਬਣਦਾ ਏ ਤੇ ਬੜਾ ਵਧੀਆ ਬਣਦਾ ਏ, ਉਦਾਂ ਵੀ ਖਾਧਾ ਜਾਂਦਾ ਏ ਤੇ ਮੈਂ ਤੇ ਰੋਟੀ ਨਾਲ ਵੀ ਖਾ ਲਿਆ ਸੀ ਤਾਂ ਕਰਕੇ।
ਚਲੋ ਪਹਿਲਾਂ ਵੀ ਤੁਸੀਂ ਦੱਸ ਦਿੰਦੇ ਆ ਵੀ ਆਹ ਸਮਾਨ ਵਿੱਚ ਪੈਣਾ ਵਾ ਹਨਾ, ਤੇ ਹੁਣ ਵੀ ਦੱਸ ਦਿਓ।
ਹਾਂ, ਬਾਕੀ ਸਮਾਨ ਤੇ ਹਾਂ ਭਾਵੇਂ ਸਿੰਪਲ ਬਣਾ ਲਓ ਕਾਲਾ ਨਮਕ ਪਾ ਕੇ ਤੇ ਉਦਾਂ ਹੀ ਬਣਾ ਲਓ, ਖੱਟਾ ਮਿੱਠਾ ਬਣਦਾ। ਤੇ ਜੇ ਮਿਰਚ ਵਗੈਰਾ ਕਰਾਰਾ ਥੋੜਾ ਜਿਹਾ ਬਣਾਉਣਾ ਤੇ ਫਿਰ ਮਿਰਚ ਵੀ ਪਾ ਲਓ। ਮੈਂ ਅੱਜ ਥੋੜੀ ਜਿਹੀ ਮਿਰਚ ਪਾਈ ਆ ਇਹਦੇ ਵਿੱਚ ਤੇ ਤਾਂ ਕਰਕੇ ਖੱਟਾ ਮਿੱਠਾ ਜਿਹਾ ਤੇ ਥੋੜਾ ਕਰਾਰਾ ਜਿਹਾ ਵੀ।
ਖੱਟਾ ਮਿੱਠਾ
ਬਾਕੀ ਦੱਸਿਓ ਵੀ ਕਿਵੇਂ ਦਾ ਬਣਿਆ, ਆਈਡੀਆ ਕਿਵੇਂ ਦਾ ਲੱਗਾ, ਵਧੀਆ ਲੱਗਾ।
ਚਲੋ
ਦੂਸਰੀ ਥਾਲੀ ਹੁਣ ਸੁੱਕਦੀ ਹੈ ਤੇ ਉਹ ਫਿਰ ਬਾਅਦ ਵਿੱਚ ਕਰਦੇ ਆ ਉਹਨੂੰ ਵੀ ਸੈੱਟ।
ਤੇ ਬਣਾ ਕੇ ਵੀ ਦੱਸਿਓ ਵੀ ਤੁਸੀਂ ਕਿਦਾਂ ਦਾ ਬਣਾਇਆ ਜੇ ਕਿਸੇ ਨੇ, ਤੇ ਉਹ ਵੀ ਦੱਸਿਓ ਸਾਨੂੰ ਕਮੈਂਟ ਕਰਕੇ ਜ਼ਰੂਰ, ਕਿਉਂਕਿ ਅਸੀਂ ਕਮੈਂਟ ਹਰੇਕ ਦੇ ਪੜ੍ਹਦੇ ਆ ਤੇ ਜਿੰਨਾ ਵੀ ਭੈਣ ਭਰਾਵਾਂ ਨੇ ਆਈਡੀਆ ਦੱਸਿਆ ਹੁੰਦਾ ਉਹਦੇ ਵਿੱਚ ਕੋਈ ਵੀ ਉਹ ਵੀ ਵਰਤ ਕੇ ਜ਼ਰੂਰ ਵੇਖੀਦਾ ਵਾ।
ਹਾਂਜੀ ਹਾਂਜੀ,
ਕੱਲੀ ਸਾਡੀ ਹੈਲਪ ਨਹੀਂ ਹੁੰਦੀ, ਬੜੇ ਭੈਣ ਭਰਾ ਕਮੈਂਟ ਜਿਹੜੇ ਪੜ੍ਹਦੇ ਉਹਨਾਂ ਨੂੰ ਵੀ ਪਤਾ ਲੱਗ ਜਾਂਦਾ ਕਈ ਚੀਜ਼ਾਂ ਦਾ।
ਅਗਲੀ ਵਾਰ ਨੂੰ ਹੋਰ ਕਮੀ ਪੂਰੀ ਹੋ ਜਾਂਦੀ, ਜਦੋਂ ਫੇਰ ਦੁਬਾਰਾ ਤੋਂ ਬਣਾਵਾਂਗੇ ਫਿਰ ਅਸੀਂ ਹੋਰ ਕਮੀ ਪੂਰੀ ਕਰ ਲਾਂਗੇ। ਤੇ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਚਲੋ ਠੀਕ ਹੈ, ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।